ਕਈ ਵਾਰ ਜਦੋਂ ਕੋਈ ਗੱਲ ਸਾਨੂੰ ਪੂਰੀ ਨਾ ਪਤਾ ਹੋਵੇ, ਜਿਸ ਬਾਰੇ ਕੋਈ ਪੁਖਤਾ ਜਾਣਕਾਰੀ ਨਾ ਹੋਵੇ, ਤਾਂ ਕਿਸੇ ਗੱਲ ਦਾ ਅਰਥ ਉਹਦਾ ਅਨਰਥ ਹੋ ਜਾਂਦਾ। ਜਿਵੇਂ ਅਸੀਂ ਕਹਿੰਦੇ ਆ ਐਰਾ ਗੈਰਾ ਨੱਥੂ ਖੈਰਾ। ਅਸੀਂ ਤਕਰੀਬਨ ਸਾਰਿਆਂ ਨੇ ਆਪਣੇ ਜੀਵਨ ਵਿੱਚ ਇਹ ਮੁਹਾਵਰਾ, ਇਹ ਅਖਾਣ ਕਦੀ ਨਾ ਕਦੀ ਸੁਣਿਆ ਹੋਣਾ, ਵਰਤਿਆ ਹੋਣਾ। ਪਰ ਕੀ ਸਾਨੂੰ ਇਹ ਪਤਾ ਕਿ ਇਹ ਅਸਲ ਅਖਾਣ ਦਾ ਵਿਗੜਿਆ ਹੋਇਆ ਰੂਪ ਆ? ਇਹ ਅਸਲ ਅਖਾਣ ਹੈ ਕੀ, ਹੋਂਦ ਵਿੱਚ ਕਦੋਂ ਆਇਆ? ਹਰ ਅਖਾਣ ਜਾਂ ਮੁਹਾਵਰੇ ਪਿੱਛੇ, ਕਹਾਵਤ ਪਿੱਛੇ ਉਸ ਦਾ ਆਪਣਾ ਇੱਕ ਇਤਿਹਾਸ ਹੁੰਦਾ ਹੈ। ਇਸ ਅਖਾਣ ਦਾ ਵੀ ਆਪਣਾ ਇਤਿਹਾਸ ਹੈ, ਜਿਸ ਨੂੰ ਜਾਣਨ ਲਈ ਸਾਨੂੰ ਇਤਿਹਾਸ ਦੇ ਹੀ ਪੰਨੇ ਫਰੋਲਣੇ ਪੈਣਗੇ। ਕੌਣ ਸੀ ਭਾਈ ਨੱਥੂ ਖੈਰਾ? ਉਸ ਦੀ ਸਿੱਖ ਇਤਿਹਾਸ ਵਿੱਚ ਕੀ ਦੇਣ ਹੈ? ਭਾਈ ਨੱਥੂ ਖੈਰਾ ਇੱਕ ਅਜਿਹਾ ਸ਼ਖਸ ਸੀ ਜਿਸ ਨੇ ਦੋਸਤੀ ਦੀ ਉਹ ਮਿਸਾਲ ਕਾਇਮ ਕੀਤੀ ਜੋ ਕਿਤੇ ਹੋਰ ਨਹੀਂ ਮਿਲਦੀ, ਜਿਸ ਨੇ ਸਾਡੇ ਸਿੱਖ ਇਤਿਹਾਸ ਤੇ ਵੀ ਅਸਰ ਪਾਇਆ। ਇਤਿਹਾਸ ਅਨੁਸਾਰ ਭਾਈ ਨੱਥੂ ਖੈਰਾ Bhai Mehtab Singh ਮੀਰਾ ਕੋਟੀਏ ਦਾ ਦੋਸਤ ਸੀ, ਇੰਜ ਕਹਿ ਲਓ ਪੱਗਵੱਟ ਭਰਾ ਸੀ। ਉਹੀ ਭਾਈ ਮਹਿਤਾਬ ਸਿੰਘ ਜਿਹਨੇ Massa Ranghar ਦਾ ਸਿਰ ਵੱਢਿਆ ਸੀ। Massa Ranghar ਜਿਹਨੇ ਸ੍ਰੀ darbar sahib ਅੰਦਰ ਕੰਜਰੀਆਂ ਨਚਾਈਆਂ, ਸ਼ਰਾਬਾਂ ਦੇ ਦੌਰ ਚਲਾਏ, ਬੇਅਦਬੀ ਕੀਤੀ। ਭਾਈ ਮਹਿਤਾਬ ਸਿੰਘ ਮੀਰਾ ਕੋਟੀਆ, ਭਾਈ ਸੁੱਖਾ ਸਿੰਘ ਮਾੜੀ ਕੰਬੋਕੇ ਦੋਵਾਂ ਨੇ ਮੱਸੇ ਦਾ ਸੋਧਾ ਲਾਇਆ ਤੇ ਉਹਦਾ ਸਿਰ ਲਾਹ ਕੇ ਨੇਜੇ ਤੇ ਟੰਗ ਲਿਆ। ਮੁਸਲਮਾਨਾਂ ਦੀ ਇੱਕ ਰਵਾਇਤ ਹੈ ਕਿ ਜੇ ਲਾਸ਼ ਦੇ ਸਾਰੇ ਅੰਗ ਪੂਰੇ ਨਾ ਹੋਣ ਤਾਂ ਉਹਦੀ ਮਈਅਤ ਜਾਂ ਕਫਨ ਦਫਨ ਨਹੀਂ ਕੀਤਾ ਜਾ ਸਕਦਾ। Massa Ranghar ਦੇ ਸਾਲੇ, ਉਸ ਦੀ ਘਰਵਾਲੀ, ਉਸ ਦੇ ਭਰਾਵਾਂ ਨੇ ਉਹਦੀ ਲਾਸ਼ ਚੁੱਕੀ ਤੇ ਲਾਹੌਰ ਦੇ ਨਵਾਬ ਜ਼ਕਰੀਆ ਖਾਨ ਕੋਲ ਜਾ ਕੇ ਕਿਹਾ ਕਿ ਜਿਨ੍ਹਾਂ ਨੇ ਇਹਦਾ ਸਿਰ ਲਾਹਿਆ, ਵੱਢਿਆ, ਉਸ ਦਾ ਕਤਲ ਨਹੀਂ ਹੁੰਦਾ ਉਦੋਂ ਤੱਕ ਮੱਸੇ ਦੀ ਲਾਸ਼ ਦਾ ਕਫਨ ਦਫਨ ਨਹੀਂ ਹੋਵੇਗਾ। ਐਨੀ ਗੱਲ ਸੁਣ ਕੇ ਜ਼ਕਰੀਆ ਖਾਨ ਨੇ ਆਪਣੇ ਫੌਜਦਾਰ ਨੂੰ ਹੁਕਮ ਕੀਤਾ ਕਿ ਆਪਣੀਆਂ ਗਸ਼ਤੀ ਫੌਜਾਂ, ਆਪਣੇ ਮੁਖਬਰ, ਖਬਰੀ ਸਾਰਿਆਂ ਨੂੰ ਭੇਜੋ ਤੇ ਮਹਿਤਾਬ ਸਿੰਘ, ਸੁੱਖਾ ਸਿੰਘ ਨੂੰ ਲੱਭ ਕੇ ਕਤਲ ਕਰ ਦਿਓ। ਬੜੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਪਤਾ ਨਾ ਲੱਗਾ, ਪਰ ਮੁਖਬਰਾਂ ਨੂੰ ਇਹ ਪਤਾ ਲੱਗ ਗਿਆ ਕਿ ਮਹਿਤਾਬ ਸਿੰਘ ਦਾ 6 ਸਾਲ ਦਾ ਇੱਕ ਪੁੱਤਰ ਹੈ ਤੇ ਉਹਦੇ ਪੱਗਵੱਟ ਭਰਾ ਨੱਥੂ ਖੈਰੇ ਦੇ ਘਰੇ ਹੈ। ਨੱਥਾ ਖੈਰਾ ਪਿੰਡ ਮੀਰਾਕੋਟ ਦਾ ਚੌਧਰੀ ਸੀ ਤੇ ਭਾਈ ਮਹਿਤਾਬ ਸਿੰਘ ਦਾ ਭਰਾ ਬਣਿਆ ਹੋਇਆ ਸੀ। ਭਾਈ ਮਹਿਤਾਬ ਸਿੰਘ ਜੰਗਲਾਂ ਵਿੱਚ ਜਾਣ ਤੋਂ ਪਹਿਲਾਂ ਆਪਣਾ 6 ਸਾਲ ਦਾ ਪੁੱਤਰ, ਜਿਸ ਦਾ ਨਾਮ ਰਾਏ ਸਿੰਘ ਸੀ, ਉਹਨੂੰ ਨੱਥੂ ਖੈਰੇ ਕੋਲ ਇਹ ਕਹਿ ਕੇ ਛੱਡ ਗਿਆ ਸੀ ਕਿ ਕੋਈ ਪਤਾ ਨਹੀਂ ਮੈਂ ਮੁੜ ਕੇ ਆਵਾਂ ਜਾਂ ਨਾ, ਇਹ ਬੱਚਾ ਤੇਰੇ ਹਵਾਲੇ ਹੈ, ਇਹਨੂੰ ਆਪਣਾ ਬੱਚਾ ਸਮਝ ਕੇ ਪਾਲੀਂ। ਅੱਗੋਂ ਨੱਥੂ ਖੈਰੇ ਨੇ ਕਿਹਾ ਕਿ ਭਰਾ, ਤੂੰ ਫਿਕਰ ਨਾ ਕਰ, ਅੱਜ ਤੋਂ ਇਹ ਮੇਰਾ ਪੁੱਤ ਹੈ। ਮੁਗਲ ਫੌਜਾਂ ਰਾਏ ਸਿੰਘ ਨੂੰ ਲੱਭਦੇ ਹੋਏ ਨੱਥੇ ਖੈਰੇ ਦੇ ਘਰੇ ਪਹੁੰਚੀਆਂ। ਉਹਨਾਂ ਨੇ ਨੱਥੇ ਨੂੰ ਕਿਹਾ ਕਿ ਸਾਨੂੰ ਪਤਾ ਹੈ ਕਿ ਮਹਿਤਾਬ ਸਿੰਘ, ਉਹਦਾ ਬੇਟਾ ਰਾਏ ਸਿੰਘ, ਉਹ ਤੇਰੇ ਘਰੇ ਹੈ। ਪਹਿਲਾਂ ਤਾਂ ਨੱਥੂ ਖੈਰੇ ਨੇ ਨਾਂਹ ਨੁੱਕਰ ਕੀਤੀ, ਪਰ ਫੌਜੀਆਂ ਨੇ ਕਿਹਾ ਕਿ ਸਾਡੇ ਕੋਲ ਪੱਕੀ ਖਬਰ ਹੈ ਕਿ ਉਹ ਤੇਰੇ ਘਰੇ ਹੈ, ਤੂੰ ਉਹਨੂੰ ਸਾਡੇ ਹਵਾਲੇ ਕਰ ਦੇ, ਨਹੀਂ ਤਾਂ ਅਸੀਂ ਆਪ ਅੰਦਰ ਜਾ ਕੇ ਉਹਨੂੰ ਲੈ ਆਵਾਂਗੇ। ਇਹ ਗੱਲ ਸੁਣ ਕੇ ਨੱਥਾ ਅੰਦਰ ਗਿਆ। ਅੰਦਰ ਇਹਦਾ ਆਪਣਾ ਪੁੱਤ ਸੀ, ਇਸ ਦਾ ਇੱਕ ਭਾਣਜਾ ਤੇ ਇਸ ਦਾ ਇੱਕ ਨੌਕਰ ਸੀ। ਨੱਥੇ ਨੇ ਉਹਨਾਂ ਸਾਰਿਆਂ ਨਾਲ ਸਲਾਹ ਕੀਤੀ ਕਿ ਜ਼ਕਰੀਆ ਖਾਨ ਦੇ ਬੰਦੇ ਰਾਏ ਸਿੰਘ ਨੂੰ ਲੈਣ ਆਏ ਆ, ਕੀ ਕਰਨਾ ਚਾਹੀਦਾ?
ਉਹਦੇ ਪੁੱਤਰ ਨੇ ਕਿਹਾ ਕਿ ਪਿਤਾ ਜੀ, ਇਹ ਤੁਹਾਡੇ ਪੱਗਵਟ ਭਰਾ ਦਾ ਪੁੱਤਰ ਹੈ, ਤੁਸੀਂ ਆਪਣੀ ਪੱਗ ਨੂੰ ਦਾਗ ਲਾਉਣਾ ਤਾਂ ਬੇਸ਼ੱਕ ਇਹਨੂੰ ਫੌਜ ਦੇ ਹਵਾਲੇ ਕਰ ਦਿਓ, ਪਰ ਜੇ ਦਾਗ ਨਹੀਂ ਲੱਗਣ ਦੇਣਾ ਤਾਂ ਰਾਏ ਸਿੰਘ ਨੂੰ ਲੈ ਕੇ ਪਿਛਲੇ ਰਸਤੇ ਨਿਕਲ ਜਾਓ। ਮਤਾ ਪਕਾ ਕੇ ਉਹ ਸਾਰੇ ਦੇ ਸਾਰੇ ਪਿਛਲੇ ਰਸਤਿਓਂ ਨਿਕਲ ਗਏ। ਜਦੋਂ ਕਾਫੀ ਸਮਾਂ ਨੱਥਾ ਬਾਹਰ ਨਾ ਆਇਆ ਤਾਂ ਫੌਜਾਂ ਅੰਦਰ ਚਲੇ ਗਈਆਂ, ਪਰ ਉੱਥੋਂ ਤਾਂ ਸਾਰੇ ਜਾ ਚੁੱਕੇ ਸੀ। ਫੌਜਾਂ ਨੇ ਉਹਨਾਂ ਨੂੰ ਲੱਭਣ ਲਈ ਉਹਨਾਂ ਦਾ ਪਿੱਛਾ ਕੀਤਾ। ਥੋੜ੍ਹੀ ਦੂਰ ਜਾ ਕੇ ਉਹਨਾਂ ਨੂੰ ਰੋਕ ਲਿਆ ਗਿਆ। ਲੜਾਈ ਹੋਈ, ਨੱਥੇ ਖਹਿਰੇ ਦੀਆਂ ਗੋਲੀਆਂ ਮੁੱਕ ਗਈਆਂ। ਭਾਈ ਨੱਥਾ ਕਿਰਪਾਨ ਨਾਲ ਲੜਿਆ, ਪਰ ਫੌਜ ਸਾਹਮਣੇ ਤਿੰਨ ਚਾਰ ਜਾਣੇ ਕਿੰਨਾ ਚਿਰ ਟਿਕਦੇ। ਇਸ ਲੜਾਈ ਵਿੱਚ ਭਾਈ ਨੱਥਾ ਖਹਿਰਾ ਵੀ ਮਾਰਿਆ ਗਿਆ, ਉਹਦਾ ਪੁੱਤਰ, ਉਹਦਾ ਭਾਣਜਾ ਤੇ ਉਹਦਾ ਨੌਕਰ ਵੀ ਮਾਰੇ ਗਏ। ਇਸ ਦੌਰਾਨ ਛੋਟੇ ਬੱਚੇ ਭਾਈ ਰਾਏ ਸਿੰਘ ਦੇ ਗਲੇ ਤੇ ਵੀ ਇੱਕ ਡੂੰਘਾ ਫੱਟ ਲੱਗਾ। ਮੁਗਲ ਫੌਜਾਂ ਉਹਨੂੰ ਮਰਿਆ ਸਮਝ ਕੇ ਛੱਡ ਕੇ ਚਲੇ ਗਈਆਂ, ਪਰ ਉਹ ਬਚ ਗਿਆ। ਇਹ ਸੀ ਕਿਰਦਾਰ ਨੱਥੇ ਖਹਿਰੇ ਦਾ। ਇੰਨਾ ਉੱਚਾ ਤੇ ਸੁੱਚਾ ਕਿਰਦਾਰ ਕਿ ਆਪਣਾ ਪਰਿਵਾਰ ਖਤਮ ਕਰਵਾ ਲਿਆ, ਆਪਣੀ ਕੁਰਬਾਨੀ ਦੇ ਦਿੱਤੀ, ਪਰ ਆਪਣੇ ਪੱਗਵਟ ਭਰਾ ਦੇ ਪੁੱਤਰ ਦੀ ਪੂਰੀ ਪੈਰਵਾਈ ਕੀਤੀ, ਉਹਦੀ ਰਾਖੀ ਕੀਤੀ। ਭਾਈ ਨੱਥੂ ਖੈਰੇ ਨੇ ਆਪਣੇ ਪੁੱਤ, ਆਪਣੇ ਭਾਣਜੇ, ਨੌਕਰ ਦੀ ਜਾਨ ਦੀ ਕੁਰਬਾਨੀ ਦੇ ਕੇ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਬਚਾ ਲਿਆ। ਸੋ ਇਸ ਕਰਕੇ ਮਹਿਤਾਬ ਸਿੰਘ ਦੀ ਕੁੱਲ ਅੱਗੇ ਵਧੀ। ਉਹਨਾਂ ਦੇ ਪੁੱਤਰ ਯਾਨੀ ਉਹ ਬੱਚਾ ਰਾਏ ਸਿੰਘ, ਜਿਹਨੂੰ ਭਾਈ ਨੱਥੇ ਨੇ ਬਚਾਇਆ ਸੀ। ਰਾਏ ਸਿੰਘ ਦਾ ਅੱਗੋਂ ਪੁੱਤਰ ਭਾਈ Ratan Singh Bhangu ਹੋਏ, ਜਿਨ੍ਹਾਂ ਪੰਥ ਪ੍ਰਕਾਸ਼ ਦੀ ਰਚਨਾ ਕੀਤੀ, ਬਹੁਤ ਸਾਰਾ ਸਿੱਖ ਇਤਿਹਾਸ, ਉਹਦਾ ਖਜ਼ਾਨਾ ਉਹਨਾਂ ਨੇ ਲਿਖਿਆ। ਇਸੇ ਤਰ੍ਹਾਂ ਭਾਈ Ratan Singh Bhangu ਦਾ ਪੁੱਤਰ ਹੋਇਆ ਭਗਵਾਨ ਸਿੰਘ। ਭਾਈ ਮਹਿਤਾਬ ਸਿੰਘ ਦੀ ਇਸੇ ਤਰ੍ਹਾਂ ਇਸ ਕੁੱਲ ਚੋਂ ਅੱਗੇ ਹੋਏ ਜਨਰਲ ਸੁਬੇਗ ਸਿੰਘ, ਜਿਨ੍ਹਾਂ ਨੇ 1984 ਵਿੱਚ ਭਾਰਤੀ ਫੌਜ ਨੂੰ ਲੋਹੇ ਦੇ ਚਣੇ ਚਬਾਏ ਸੀ। ਜੇ ਨੱਥੂ ਖੈਰਾ ਦੋਸਤੀ ਲਈ ਕੁਰਬਾਨੀ ਨਾ ਦਿੰਦਾ ਤਾਂ ਸੋਚੋ ਭਾਈ Ratan Singh Bhangu ਨਾ ਹੁੰਦੇ, ਪੰਥ ਪ੍ਰਕਾਸ਼ ਨਹੀਂ ਸੀ ਲਿਖਿਆ ਜਾਣਾ, ਸ੍ਰੀ darbar sahib ਦੀ ਮੋਰਚਾਬੰਦੀ ਉਵੇਂ ਨਹੀਂ ਸੀ ਹੋ ਸਕਦੀ ਜਿਵੇਂ ਜਨਰਲ ਸੁਬੇਗ ਸਿੰਘ ਨੇ ਕੀਤੀ। ਸੱਚੀ ਗੱਲ ਹੈ, ਐਰਾ ਗੈਰਾ ਨੱਥੂ ਖੈਰਾ ਨਹੀਂ ਬਣ ਸਕਦਾ। ਥੋੜੀ ਜਾਣਕਾਰੀ Massa Ranghar ਬਾਰੇ ਦੇ ਦਿਆਂ ਤਾਂ Massa Ranghar, ਜਿਹਦਾ ਅਸਲੀ ਨਾਮ ਸੀ ਮੀਰ ਮਸਾਲਉਦੀਨ, ਉਹ ਅੰਮ੍ਰਿਤਸਰ ਤੋਂ 8 ਕਿਲੋਮੀਟਰ ਦੂਰ ਦੱਖਣ ਵੱਲ ਮੰਡਿਆਲਾ ਪਿੰਡ ਦਾ ਨਿਵਾਸੀ ਸੀ। ਸੰਨ 1740 ਚ ਕਾਜ਼ੀ ਅਬਦੁਲ ਰਜ਼ਾਕ ਦੇ ਸਿੱਖਾਂ ਨਾਲ ਇੱਕ ਲੜਾਈ ਵਿੱਚ ਮਾਰੇ ਜਾਣ ਤੋਂ ਬਾਅਦ ਜ਼ਕਰੀਆ ਖਾਨ ਸੂਬੇਦਾਰ ਲਾਹੌਰ, ਉਹਨੇ ਮੱਸੇ ਨੂੰ ਅੰਮ੍ਰਿਤਸਰ ਦਾ ਕੋਤਵਾਲ ਲਾਇਆ। ਮੱਸੇ ਨੇ ਉੱਥੇ ਆਪਣੇ ਮਨਮਾਨੀ ਸ਼ੁਰੂ ਕੀਤੀ, ਸ੍ਰੀ darbar sahib ਤੇ ਕਬਜ਼ਾ ਕੀਤਾ। ਉਹਨੇ ਉੱਥੇ ਹਰ ਤਰ੍ਹਾਂ ਦੇ ਕੁਕਰਮ ਕਰਨੇ ਸ਼ੁਰੂ ਕਰ ਦਿੱਤੇ। ਜਿੱਥੇ ਪੀੜ੍ਹੇ ਉੱਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਹੁੰਦੇ ਸੀ, ਉੱਥੇ ਉਹਨੇ ਸਾਰਾ ਕੁਝ ਹਟਾ ਕੇ ਆਪਣਾ ਪਲੰਘ ਵਿਛਾ ਲਿਆ। ਉੱਥੇ ਹੁੱਕਾ ਪੀਣਾ, ਸ਼ਰਾਬ ਪੀਣੀ, ਉੱਥੇ ਵੇਸਵਾ ਨਚਾਉਣੀਆਂ ਸ਼ੁਰੂ ਕਰ ਦਿੱਤੀਆਂ। ਸਰੋਵਰ ਵਿੱਚ ਮਲਬਾ ਤੇ ਹੋਰ ਗੰਦਮੰਦ ਭਰ ਕੇ ਸਰੋਵਰ ਵੀ ਭਰਵਾ ਦਿੱਤਾ ਗਿਆ। ਜਦੋਂ ਇਹ ਸਾਰੀ ਗੱਲ ਦਾ ਸਿੱਖਾਂ ਨੂੰ ਪਤਾ ਲੱਗਾ, ਉਹਨਾਂ ਤੋਂ ਇਹ ਜਰਿਆ ਨਾ ਗਿਆ ਤੇ ਬੜੇ ਦੁਖੀ ਹੋਏ। ਇਸੇ ਦੌਰਾਨ ਗੁਰੂ ਕਾ ਇੱਕ ਸਿੱਖ ਭਾਈ ਬਲਾਕਾ ਸਿੰਘ ਇਹ ਖਬਰ ਲੈ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਪ੍ਰਚਾਰਦਾ ਹੋਇਆ ਮੌਜੂਦਾ ਰਾਜਸਥਾਨ ਦੇ ਬੀਕਾਨੇਰ ਦੇ ਜੰਗਲਾਂ ਵਿੱਚ ਪਹੁੰਚਿਆ, ਜਿੱਥੇ ਬਹੁਤ ਸਾਰੇ ਸਿੰਘ ਲੁਕ ਛਿਪ ਕੇ ਆਪਣਾ ਸਮਾਂ ਕੱਟ ਰਹੇ ਸੀ।
ਜਦੋਂ ਬਲਾਕਾ ਸਿੰਘ ਨੇ ਰੋ ਰੋ ਕੇ ਸਾਰੀ ਗੱਲ ਦੱਸੀ ਤਾਂ ਸੁਣ ਕੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ। ਸਿੱਖ ਆਗੂ ਸਰਦਾਰ ਸ਼ਾਮ ਸਿੰਘ ਨੇ ਸਿੱਖਾਂ ਨੂੰ ਇਕੱਠਾ ਕਰਕੇ ਕਿਹਾ ਕਿ ਹੈ ਕੋਈ ਐਸਾ ਸਿੱਖ ਜੋ ਅੰਮ੍ਰਿਤਸਰ ਜਾ ਕੇ Massa Ranghar ਨੂੰ ਸੋਧ ਕੇ ਆਵੇ? ਐਨੀ ਗੱਲ ਸੁਣ ਕੇ ਭਾਈ ਮਹਿਤਾਬ ਸਿੰਘ, ਜੋ ਕਿ ਮੀਰਾਕੋਟ ਪਿੰਡ ਦਾ ਰਹਿਣ ਵਾਲਾ ਸੀ, ਖੜਾ ਹੋਇਆ, ਕਹਿਣ ਲੱਗਾ, ਇਹ ਕੰਮ ਮੈਂ ਕਰਾਂਗਾ। ਇੰਨੀ ਗੱਲ ਸੁਣ ਕੇ ਇੱਕ ਹੋਰ ਭਾਈ ਸੁੱਖਾ ਸਿੰਘ, ਜਿਹੜਾ ਮਾੜੀ ਕੰਬੋਕੀ ਦਾ ਰਹਿਣ ਵਾਲਾ ਸੀ, ਉਹ ਵੀ ਉੱਠਿਆ, ਕਹਿੰਦਾ ਵੀ ਮੈਂ ਭਾਈ ਮਹਿਤਾਬ ਸਿੰਘ ਨਾਲ ਜਾਵਾਂਗਾ, ਇਕੱਲੇ ਨਹੀਂ ਜਾਣ ਦਿੰਦਾ। ਮੈਂ ਵੀ ਉਹਨਾਂ ਜਾਣਾ ਤੇ ਅਸੀਂ ਦੋਵੇਂ ਰਲ ਕੇ ਉਹਨੂੰ ਸੋਧਾ ਲਾਵਾਂਗੇ। ਇਸ ਤਰ੍ਹਾਂ ਇਹ ਵਿਉਂਤ ਬਣਾ ਕੇ 17 ਅਗਸਤ 1740 ਨੂੰ ਘੋੜਿਆਂ ਤੇ ਸਵਾਰ ਹੋ ਕੇ ਪਹਿਲਾਂ ਸ੍ਰੀ ਦਮਦਮਾ ਸਾਹਿਬ ਪਹੁੰਚੇ। ਉੱਥੇ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਤੋਂ ਆਸ਼ੀਰਵਾਦ ਲੈ ਕੇ ਅੰਮ੍ਰਿਤਸਰ ਵੱਲ ਚਾਲੇ ਪਾਏ। ਰਸਤੇ ਵਿੱਚ ਉਹਨਾਂ ਨੇ ਪਠਾਣੀ ਭੇਸ ਬਣਾਇਆ, ਵਾਲ ਖੋਲ੍ਹ ਕੇ ਪਿੱਛੇ ਨੂੰ ਸੁੱਟ ਲਏ। ਫਿਰ ਉਹਨਾਂ ਨੇ ਗੁੱਥੀਆਂ ਲਈਆਂ ਜਿਹਦੇ 'ਚ ਉਹਨੇ ਠੀਕਰੀਆਂ ਭਰੀਆਂ। ਅੱਗੇ ਦਾ ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਕਿਵੇਂ ਮਾਮਲਾ ਤਾਰਨ ਦੇ ਬਹਾਨੇ ਸਿੰਘਾਂ ਨੇ ਮੱਸੇ ਦਾ ਸਿਰ ਧੜ ਨਾਲੋਂ ਇੰਜ ਲਾਹਿਆ ਜਿਵੇਂ ਘੁਮਿਆਰ ਆਵੇ ਤੋਂ ਭਾਂਡਾ ਲਾਹੁੰਦਾ। ਖੈਰ, ਸਾਡੀ ਅਣਜਾਣਤਾ, ਸਾਡੀ ਬੇਵਕੂਫੀ ਸਮਝੋ ਕਿ ਅਸੀਂ ਭਾਈ ਨੱਥੇ ਖੈਰੇ ਬਾਰੇ ਬਹੁਤਾ ਜਾਣ ਨਾ ਸਕੇ। ਉਹਦੇ ਇਤਿਹਾਸ ਬਾਰੇ ਨਾ ਪਤਾ ਹੋਣ ਕਰਕੇ ਅਸੀਂ ਇਸ ਕਹਾਵਤ ਨੂੰ ਵੀ ਗਲਤ ਤਰੀਕੇ ਵਰਤਿਆ, ਇੰਜ ਬਣਾ ਲਿਆ ਜਿਵੇਂ ਕੋਈ ਨੱਥੂ ਖੈਰਾ ਬੁੱਕਤ ਹੀ ਨਹੀਂ ਰੱਖਦਾ। ਆਪਣਾ ਇਤਿਹਾਸ ਨਾ ਭੁੱਲੀਏ, ਇਸ ਇਤਿਹਾਸ ਪਿੱਛੇ ਸੀਸ ਲੱਗੇ ਆ, ਸੀਸ।